B C ਵਿੱਚ ਜ਼ਿਪ ਰਾਈਡ ਨਾਲ ਟਕਰਾਉਣ ਕਾਰਨ ਇੱਕ ਮੁਲਾਜ਼ਮ ਦੀ ਹੋਈ ਮੌਤ। ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਦੱਸ ਦਈਏ ਕਿ B C touring ਮੇਲੇ ਦਾ ਹਾਸਾ ਮਨੋਰੰਜਨ ਪਾਰਕ ਰਾਈਡ ਇੱਕ ਮੁਲਾਜ਼ਮ ਦੀ ਮੌਤ ਤੋਂ ਮਗਰੋਂ ਲੌਂਗ ਵੀਕਐਂਡ ਦੇ ਆਖਰੀ ਦਿਨ ਵਿੱਚ ਬੰਦ ਕਰ ਦਿੱਤਾ ਗਿਆ। ਗਵਾਹਾਂ ਨੇ ਕਿਹਾ ਕਿ ਮੇਲੇ ਦੇ ਘੁੰਮਦੀ ਜ਼ਿਪ ਰਾਈਡ ਦਾ ਇੱਕ ਹਿੱਸਾ ਪ੍ਰਿੰਸ ਰੂਪਰਟ ਦੇ B C ਵਿੱਚ ਆਪਣੇ ਸ਼ੁਰੂਆਤੀ ਰਾਤ ਦੌਰਾਨ ਇੱਕ ਆਦਮੀ ਨਾਲ ਟਕਰਾ ਗਿਆ, ਜਿਸ ਨਾਲ ਉਸ ਦੀ ਮੌਤ ਹੋ ਗਈ। ਤਕਨੀਕੀ ਸੁਰੱਖਿਆ B C ਦਾ ਕਹਿਣਾ ਹੈ ਕਿ ਇਸ ਵੀਕਐਂਡ ਤੇ ਟੈਰੇਸ B C ਵਿੱਚ ਮੇਲੇ ਦੇ ਅਗਲੇ ਸਟਾਪ ਦੌਰਾਨ ਜ਼ਿਪ ਰਾਈਡ ਨਹੀਂ ਚੱਲੇਗੀ ਅਤੇ ਮੇਲੇ ਵਿੱਚ ਕੁਝ ਖਾਸ ਸੁਰੱਖਿਆ ਨਿਰਦੇਸ਼ ਦਿੱਤੇ ਜਾਣਗੇ। ਜ਼ਿਕਰਯੋਗ ਹੈ ਕਿ ਇਹ ਸੁਤੰਤਰ ਸੰਸਥਾ ਵਾਟਰ ਸਲਾਈਡਾਂ ਅਤੇ ਮਨੋਰੰਜਨ ਥਾਵਾਂ ਸਮੇਤ ਉਪਕਰਨਾਂ ਦੀ ਸੁਰੱਖਿਆ ਸਮਾਧਾਨਾਂ ਦੀ ਨਿਗਰਾਨੀ ਕਰਦੀ ਕੀਤੀ ਜਾਵੇਗੀ। ਦੱਸ ਦਈਏ ਕਿ ਕੰਪਨੀ ਦੇ ਸੋਸ਼ਲ ਮੀਡੀਆ ਪੇਜ ਤੇ ਪ੍ਰਚਾਰ ਪੋਸਟਾਂ ਦਰਸਾਉਂਦੀਆਂ ਹਨ ਕਿ ਮੇਲਾ, ਜੋ ਅਸਲ ਵਿੱਚ ਲੈਬ ਡੇ ਲੌਂਗ ਵੀਕਐਂਡ ਵਿੱਚ ਤਿੰਨ ਦਿਨਾਂ ਲਈ ਟੈਰਿਸ ਵਿੱਚ ਚੱਲਣ ਵਾਲਾ ਸੀ, ਪਰ ਹੁਣ ਉਸ ਨੂੰ ਘਟਾ ਕੇ ਦੋ ਦਿਨ ਦਾ ਕਰ ਦਿੱਤਾ ਗਿਆ ਹੈ। ਤਕਨੀਕੀ ਸੁਰੱਖਿਆ B C ਨੇ ਕਿਹਾ ਕਿ ਮਾਮਲੇ ਦੀ ਜਾਂਚ ਜਾਰੀ ਹੈ ਅਤੇ B C ਕੋਰੋਨਰਜ਼ ਸਰਵਿਸ ਵਰਗੀਆਂ ਹੋਰ ਏਜੰਸੀਆਂ ਵੀ ਸ਼ਾਮਿਲ ਹਨ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।